ਬੀਤੇ ਦੋ ਦਿਨਾਂ ਤੋਂ ਚੱਲ ਰਹੀਆਂ ਤੇਜ਼ ਹਨੇਰੀ, ਝੱਖੜ ਅਤੇ ਮੀਂਹ ਨਾਲ ਕਿਸਾਨਾਂ ਦੀਆਂ ਪੱਕਣ ਤੇ ਆਈਆਂ ਹਾੜੀ ਦੀਆਂ ਫਸਲਾਂ ਦਾ ਭਾਰੀ ਨੁਕਸਾਨ ਹੋਇਆ ਹੈ। ਇਸ ਸੰਬੰਧੀ ਭਰੇ ਮਨ ਨਾਲ ਕਿਸਾਨਾਂ ਨੇ ਆਪਣੀ ਖੇਤੀ ਟੀਮ ਨੂੰ ਦੱਸਿਆ ਕਿ ਛੇ ਮਹੀਨੇ ਦੀ ਮਿਹਨਤ ਤੋਂ ਬਾਅਦ ਉਹਨਾਂ ਦੀ ਫਸਲ ਪੱਕ ਕੇ ਤਿਆਰ ਹੋਈ ਸੀ, ਪਰ ਆਈਆਂ ਤੇਜ਼ ਹਨੇਰੀ ਅਤੇ ਮੀਂਹ ਨੇ ਉਹਨਾਂ ਦੀ ਕਣਕ ਦੀ ਪੱਕੀ ਫਸਲ, ਪਸ਼ੂਆਂ ਦੇ ਚਾਰੇ ਦਾ ਭਾਰੀ ਨੁਕਸਾਨ ਕੀਤਾ ਹੈ। ਕਿਸਾਨਾਂ ਨੇ ਦੱਸਿਆ ਕਿ ਪੂਰੀ ਫਸਲ ਧਰਤੀ ਤੇ ਡਿੱਗ ਪਈ ਹੈ ਤੇ ਜਿਸ ਨਾਲ ਕਣਕ ਦੀ ਵਢਾਈ ਅਤੇ ਖਰਚਾ ਵੱਧ ਆਵੇਗਾ ਤੇ ਇਕੱਠੇ ਹੋਏ ਕਿਸਾਨਾਂ ਨੇ ਸਰਕਾਰ ਤੋਂ ਮਦਦ ਦੀ ਮੰਗ ਕੀਤੀ ਹੈ।
ਝਾੜ ਤੇ ਕਿੰਨਾ ਕੁ ਨੁਕਸਾਨ ਮੰਨਦੇ ਹੋ?
ਝਾੜ ਤੇ ਹੋ ਹੀ ਗਣੇ ਵੀਹ ਕੁ ਮਣ ਤਾਂ ਚਾਲੀ ਕੁ ਮਣ ਚੜਦੀ ਹੈ।
ਮੁਸ਼ਕਲਾਂ ਕਿੰਨੀਆਂ ਕੁ ਆਉਣਗੀਆਂ ਜਦੋਂ ਤੁਸੀਂ ਵਾਢੀ ਕਰੋਗੇ ਇਹਦੀ?
ਹਾਂ, ਬਹੁਤ ਹੀ ਹੋ ਗਿਆ, ਵਾਢੀ ਵੀ ਬਹੁਤ ਦੁੱਗਣੀ ਪਊਗੀ ਅੱਗੇ ਨੂੰ, ਵਢਾਈ ਵੀ।
ਕਿੰਨੀ ਕੁ ਕਿਹੜੀਆਂ ਕਿਹੜੀਆਂ ਹੋਰ ਫਸਲਾਂ ਦਾ ਨਾਲ ਨੁਕਸਾਨ ਹੋਇਆ?
ਹੋਰ ਸਰ੍ਹੋਂ ਦਾ ਵੀ ਨੁਕਸਾਨ ਹੋਇਆ, ਪੱਠੇ ਵੀ ਖਰਾਬ ਕਰੇ ਹੈ।
ਗੁਰਸਾਹਿਬ ਸਿੰਘ ਜੀ, ਇਹ ਜਿਹੜਾ ਮੀਂਹ ਹਨੇਰੀ ਝੱਖੜ ਆਇਆ ਹੈਗਾ, ਇਹਦੇ ਨਾਲ ਕਿੰਨਾ ਕੁ ਨੁਕਸਾਨ ਮੰਨਦੇ ਹੋ?
ਇਹਦੇ ਨਾਲ ਜੀ ਸੱਤਰ ਪਰਸੈਂਟ ਨੁਕਸਾਨ ਆ ਜੀ। ਜਿਹੜੀਆਂ ਫਸਲਾਂ ਡਿੱਗ ਪਈਆਂ, ਉਹ ਬਰਬਾਦ ਹੋ ਗਈਆਂ, ਉਹਨੂੰ ਮਸ਼ੀਨ ਵੀ ਬਹੁਤ ਔਖਾ ਵੱਢੂਗੀ ਜੀ। ਇਹਦੇ ਨਾਲ ਜਿਹੜੇ ਆ ਮਸ਼ੀਨ ਵੱਢਣ ਕਰਕੇ ਵੀ ਔਖਾ ਹੋ ਜਾਊਗਾ, ਜਿਹੜੀ ਫਸਲ ਦੀ ਕੁਆਲਿਟੀ ਆ ਉਹਦਾ ਹੀ ਬਹੁਤ ਨੁਕਸਾਨ ਹੋ ਗਿਆ ਜੀ।
ਝਾੜ 'ਤੇ ਕਿੰਨਾ ਕੁ ਫਰਕ ਪਿਆ ਜੀ ਇਹਦੇ ਨਾਲ?
ਝਾੜ 'ਤੇ ਪੰਜਾਹ ਤੋਂ ਸੱਠ ਪਰਸੈਂਟ ਤੱਕ ਝਾੜ ਤੇ ਫਰਕ ਪਊਗਾ ਜੀ।
ਹੋਰ ਕਿਹੜੀਆਂ ਫਸਲਾਂ ਦਾ ਨਾਲ ਨੁਕਸਾਨ?
ਸਰ੍ਹੋਂ ਆ ਜੀ, ਛੋਲੇ ਆ ਜਿਵੇਂ ਪ ਹੈਗੇ ਆ, ਜਾਂ ਪੱਠੇ ਆ ਪਸ਼ੂਆਂ ਵਾਲੇ, ਜਮੀ ਹੈਗੀ ਆ, ਉਹਦਾ ਬੁਰਾ ਹਾਲ ਕਰਤਾ, ਪਸ਼ੂਆਂ ਨੂੰ ਬਹੁਤ ਔਖਾ ਹੋ ਜਾਊਗਾ।
ਹੂੰ। ਦੱਸਿਆ ਜਾ ਰਿਹਾ ਵੀ ਹੋਰ ਵੀ ਜੇ ਮੀਂਹ ਹਨੇਰੀ ਆਉਂਦੀ ਹੈ ਤਾਂ ਕਿੰਨਾ ਕੁ ਹੋਰ ਨੁਕਸਾਨ ਹੋਣ ਦਾ ਖਦਸ਼ਾ ਹੈ?
ਪੱਲੇ ਹੀ ਕੱਖ ਨਹੀਂ ਰਹਿਣਾ ਜੀ। ਕੀ ਕਰਨਗੇ zimidar ਜੇ ਐਂ? ਇੱਕ ਪਾਸੇ ਸਰਕਾਰਾਂ ਮਾਰੀ ਜਾਂਦੀਆਂ ਜੀ, ਇੱਕ ਪਾਸੇ ਕੁਦਰਤ ਦਾ ਕਹਿਰ ਆ।
ਕੀ ਤੁਸੀਂ ਕੀ ਮੰਨਦੇ ਆ ਵੀ ਇਹਦੇ ਨਾਲ ਕੀ ਕੀ ਮੁਸ਼ਕਲਾਂ ਆ ਸਕਦੀਆਂ?
ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਤਰ੍ਹਾਂ ਜੀ ਕੀ ਕਰੂਗਾ zimidar? ਕਰਜ਼ੇ ਲਿਮਟਾਂ ਮੋੜੀਆਂ ਨਹੀਂ ਜਾਂਦੀਆਂ, ਕਰਜ਼ਾ ਲੈ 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 ਲੈਂਦੇ ਆ, ਉਹ ਮੁੜਦਾ ਨਹੀਂ, ਉਹ ਰਿੱਕੇ ਫਸਲ ਦੇ ਵਿੱਚ ਦੁੱਗਣਾ ਹੋਈ ਜਾਂਦਾ।
ਕੀ ਨਾਮ ਹੈ ਜੀ ਤੁਹਾਡਾ?
ਮਲਕੀਤ ਸਿੰਘ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਰਾਤ ਜਿਹੜੀ ਝੱਖੜ ਹਨੇਰੀ ਆਈ ਹੈਗੀ ਹੈ?
ਨੁਕਸਾਨ ਤਾਂ ਜੀ ਬਹੁਤ ਜ਼ਿਆਦਾ ਹੋ ਗਿਆ, ਸੱਠ ਪਰਸੈਂਟ ਨੁਕਸਾਨ ਆ ਜੀ ਇਹਦਾ।
ਅਤੇ ਝਾੜ 'ਤੇ ਕਿੰਨਾ ਕੁ ਜ਼ਿਆਦਾ ਫਰਕ ਪਵੇਗਾ ਜਿਹੜਾ ਹੈਗਾ ਇਹਦੇ ਨਾਲ?
ਝਾੜ ਤੇ ਫਰਕ ਤਾਂ ਪਏਗਾ ਜੀ, ਅੱਧੀ ਉੱਡ ਜੂਗਾ ਜੀ।
ਹੋਰ ਵੀ ਮੀਂਹ ਆਉਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ, ਜੇ ਹੋਰ ਮੀਂਹ ਆਉਂਦਾ ਤਾਂ ਕਿੰਨਾ ਕੁ ਨੁਕਸਾਨ ਤੁਹਾਨੂੰ ਲੱਗਦਾ ਜੀ?
ਫੇਰ ਤਾਂ ਨੁਕਸਾਨ ਹੀ ਨੁਕਸਾਨ ਆ ਜੀ, ਸੌ ਪਰਸੈਂਟ ਨੁਕਸਾਨ ਆ ਜੀ।
ਹੋ।